ਸੰਗਤ ਦਾ ਮਤਲਬ ਹੁੰਦਾ ਜਿਹੜੀ ਸਾਡੀ ਸੋਚ ਤਾਂ ਬਦਲਦੀ ਹੋਇਆ, ਸਾਡਾ ਸੁਭਾਅ ਬਦਲਦੀ ਹੈ, ਸਾਡੇ ਕੰਮ ਬਦਲ ਦਿੰਦੀ ਹੈ, ਉਹਨੂੰ ਸੰਗਤ ਕਹਿੰਦੇ ਆ।
ਹੂੰ। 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 ਜੀ।
ਮੈਂ ਫਿਰ ਰਿਪੀਟ ਕਰਾਂ ਵੀ ਕੇਵਲ ਤੇ ਕੇਵਲ ਸਰੀਰਾਂ ਦਾ ਇਕੱਠ ਸੰਗਤ ਸਮਝ ਲੈਣਾ, ਇਹਦੇ ਨਾਲ ਫਾਇਦਾ ਨਹੀਂ ਹੁੰਦਾ, ਫਾਇਦਾ ਨਹੀਂ ਹੁੰਦਾ।
ਹੂੰ, ਉਹ ਸੰਗਤ ਨਹੀਂ। ਹੂੰ। ਹੂੰ।
ਜੇ ਕੇਵਲ ਤੇ ਕੇਵਲ ਦਿਮਾਗੀ ਵਿਚਾਰ ਵਟਾਂਦਰੇ ਵਿੱਚ ਇਹ ਗੱਲ ਆ ਗਈ, ਮੈਨੂੰ ਲੱਗਦਾ ਕਲੀਅਰ ਹੋ ਗਈ ਹੋਣੀ ਹੈ ਵੀ ਜਦੋਂ ਵਿਚਾਰ ਕਰਦੇ ਹਾਂ ਅਸੀਂ, ਉਹਦੇ ਵਿੱਚ ਅੱਖਰ ਵੀ ਆਉਂਦਾ, ਠੀਕ ਹੈ, ਸ਼ਬਦ, ਕੋਈ ਸ਼ਬਦ ਯੂਜ਼ ਕਰ ਲੈਂਦਾ।
ਹੂੰ। ਹੂੰ। ਹੂੰ।
ਹੁਣ ਸ਼ਬਦ ਪਹਿਲਾਂ ਹੁੰਦਾ ਕਿ ਵਿਚਾਰ ਪਹਿਲਾਂ ਹੁੰਦਾ?
ਹੂੰ।
ਹੁਣ ਇਹ ਵੀ ਇੱਕ ਆਪਣੇ ਮਨ ਤੇ ਆਪਾਂ ਨਾ ਸਵਾਲ ਲੈ ਕੇ ਜਾਈਏ ਆਪਣੇ ਅੰਦਰ ਵੀ ਸ਼ਬਦ ਪਹਿਲਾਂ ਜਨਮ ਲੈਂਦੇ ਆ ਕਿ ਵਿਚਾਰ ਪਹਿਲਾਂ ਜਨਮ ਲੈਂਦੇ ਆ?
ਹੂੰ।
ਕੀ ਵਿਚਾਰਾਂ ਨੂੰ ਪ੍ਰਗਟ ਕਰਨ ਦੇ ਲਈ ਸ਼ਬਦ ਯੂਜ਼ ਕਰਦੇ ਆ? ਜਿਹੜੀ ਵੀ ਲੈਂਗੁਏਜ ਜਿਹੜੀ ਸਾਨੂੰ ਆਉਂਦੀ ਹੈ ਜਾਂ ਜਿਹੜੀ ਸਾਹਮਣੇ ਵਾਲੇ ਨੂੰ ਸਮਝ ਵਿੱਚ ਆਉਂਦੀ ਹੈ ਤੇ ਸਾਨੂੰ ਵੀ ਆਉਂਦੀ ਹੈ, ਕਿਉਂਕਿ ਸਾਨੂੰ ਤਿੰਨ ਤਿੰਨ ਚਾਰ ਚਾਰ ਲੈਂਗੁਏਜ ਕਈ ਵਾਰ ਆਪਾਂ ਦੇਖਦੇ ਹਾਂ, ਅਕਸਰ ਇਨਸਾਨਾਂ ਨੂੰ ਆਉਂਦੀ ਹੁੰਦੀ ਹੈ।
ਹੂੰ। ਹੂੰ।
ਤੇ ਜਿਹੜੇ ਅਸੀਂ ਸ਼ਬਦ ਯੂਜ਼ ਕਰਦੇ ਆ, ਉਹ ਵਿਚਾਰਾਂ ਦਾ ਪ੍ਰਗਟਾਵਾ ਹੈ।
ਹੂੰ।
ਵਿਚਾਰ ਜਿਹੜੇ ਸਾਡੀਆਂ ਭਾਵਨਾਵਾਂ ਦਾ ਪ੍ਰਗਟਾਵਾ ਹੈ।
ਹੂੰ।
ਤੇ ਜਿਸ ਵੇਲੇ ਅਸੀਂ ਪ੍ਰਗਟ ਕਰਦੇ ਹਾਂ, ਉਹ ਕਹਿੰਦਾ ਮੇਰੀ ਤੂੰ ਭਾਵਨਾ ਨਹੀਂ ਸਮਝਿਆ, ਮੇਰੀ ਭਾਵਨਾ ਇਹ ਨਹੀਂ ਸੀ, ਹੈ ਨਾ, ਜਿਹਨੂੰ ਮਿਸਅੰਡਰਸਟੈਂਡਿੰਗ ਕਹਿੰਦੇ ਅਸੀਂ, ਹੈ ਨਾ, ਕਿਉਂਕਿ ਉਸਨੇ ਆਪਣੇ ਜੋ ਉਹਦਾ ਸਾਈਕੋਲੋਜੀਕਲ ਵਰਲਡ ਹੈਗਾ ਉਹਦੇ ਅਕੋਰਡਿੰਗ, ਆਪਣੇ ਦ੍ਰਿਸ਼ਟੀਕੋਣ ਦੇ ਮੁਤਾਬਕ ਉਹਨੇ ਉਹਦਾ ਮਤਲਬ ਲੈ ਲੈਣਾ ਹੈ ਨਾ, ਵੀ ਇਹਨੇ ਬਹੁਤ ਗਲਤ ਕੀਤਾ।
ਹੂੰ। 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 ਹੂੰ।
ਇਹ ਕਹਿੰਦਾ ਉਹ ਚਲੋ ਸ਼ੁਕਰ ਹੈ ਵੀ ਮੇਰੇ ਖੇਤ ਵਿੱਚੋਂ ਕਿਸੇ ਨੂੰ ਕੁਝ ਖਾਣ ਨੂੰ ਮਿਲ ਗਿਆ, ਸ਼ੁਕਰ ਹੈ ਪਰਮਾਤਮਾ ਨੇ ਮਤਲਬ ਮੇਰੇ ਤੋਂ ਕੁਛ ਨਾ ਕੁਛ ਤਾਂ ਸੇਵਾ ਲੈ ਲਈ, ਕਿਸੇ ਲੋੜਵੰਦ ਦੀ ਲੋੜ ਪੂਰੀ ਹੋ ਗਈ।
ਹੂੰ। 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 ਜੀ।
ਇੱਕ ਕਹਿੰਦਾ ਮੇਰੇ ਖੇਤ ਵਿੱਚ ਕਿੱਦਾਂ ਵੜ ਗਿਆ, ਮੇਰੀ ਜਗ੍ਹਾ ਤੇ ਕਿੱਦਾਂ ਵੜ ਗਿਆ।
ਹੂੰ। ਹੂੰ।
ਤੇ ਇਹ ਜਿਹੜਾ ਸਾਡੀਆਂ ਸਾਡੇ ਵਿਚਾਰ ਜਨਮ ਲੈਂਦੇ, ਇਹਦੇ ਪਿੱਛੇ ਸਾਡੀ ਸੰਗਤ ਹੈ।
ਹੂੰ।
ਇਹ ਸੰਗਤ, ਮੈਂ ਫਿਰ ਰਿਪੀਟ ਕਰਾਂ, ਸੰਗਤ ਸਾਡੀ ਜਿਹੜੀ ਸੋਚ ਨੂੰ ਬਦਲ ਦਿੰਦੀ ਹੈ, ਸਾਡੇ ਸੁਭਾਅ ਨੂੰ ਬਦਲ ਦਿੰਦੀ ਹੈ, ਸਾਡੇ ਕੰਮਾਂ ਨੂੰ ਬਦਲ ਦਿੰਦੀ ਹੈ, ਉਹ ਉਹਨੂੰ ਸੰਗਤ ਕਹਿੰਦੇ ਆ ਅਸੀਂ।
ਹੂੰ।
ਅਦਰਵਾਈਜ਼ ਦੂਜੀ ਸੰਗਤ ਜਿਹੜੀ ਹੈਗੀ ਹੈ ਨਾ, ਉਹ ਤਬਦੀਲੀ ਨਹੀਂ ਸਾਡੇ 'ਚ ਲਿਆਉਂਦੀ, ਸਿਰ ਦਾ ਬੋਝ ਬਣ ਜਾਂਦੀ ਹੈ, ਹੰਕਾਰ ਵਧਾ ਸਕਦੀ ਹੈ, ਸਾਡੇ ਅੰਦਰ ਬਹੁਤ ਸਾਰੇ ਵਿਕਾਰ ਵੀ ਪੈਦਾ ਕਰ ਸਕਦੀ ਹੈ, ਠੀਕ ਹੈ।
ਹੂੰ। ਹੂੰ।